ਬਖਸ਼ੋ ਜੀ ਸਿੱਖਾਂ ਨੂੰ ਸਿੱਖੀ ਦਾਨ। ਇੱਕ ਵੀ ਮੰਗ ਐਸੀ ਦਿਖਾ ਦਿਓ ਜਿਹੜੀ ਸਾਡੀਆਂ ਵਾਲੀਆਂ ਮੰਗਾਂ ਨਾਲ ਜੁੜਦੀ ਹੋਵੇ। ਹੋਰ ਕੀ? ਕੇਸ ਦਾਨ, ਫੇਰ ਰਹਿਤ ਦਾਨ, ਫੇਰ ਹੈ ਵਿਵੇਕ ਦਾਨ, ਫੇਰ ਹੈ ਵਿਸਾਹ, ਫੇਰ ਹੈ ਭਰੋਸਾ। ਫਿਰ ਅਸੀਂ ਕਹਿੰਦੇ ਹਾਂ ਦਾਨਾ ਸਿਰ ਦਾਨ, ਸਭ ਤੋਂ ਉੱਤਮ ਦਾਨ ਕੀ ਹੈ ਜੀ? ਨਾਮ ਦਾਨ। ਇਹ ਚੀਜ਼ਾਂ ਮੰਗਦੇ ਹਾਂ ਅਰਦਾਸ ਬੇਨਤੀ ਦੇ ਵਿੱਚ ਅਸੀਂ ਭਾਈ। ਚੂਕ ਕਿੱਥੇ ਹੋ ਰਹੀ ਹੈ ਸਾਡੇ ਤੋਂ? ਅਸੀਂ ਇਹ ਪੜ੍ਹ ਲਿਆ ਤੇ ਸਾਡੀ ਸੋਝੀ 'ਚ ਨਹੀਂ ਪੈਂਦੀ ਕਈ ਵਾਰੀ ਇਹ ਗੱਲ। ਅਸੀਂ ਜਦੋਂ ਪੜ੍ਹਦੇ ਹਾਂ ਨਾ ਵੀ ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮ ਧੇਨਾ, ਵੀ ਸਤਿਗੁਰੂ ਸਾਰੀਆਂ ਇੱਛਾਵਾਂ ਪੂਰੀਆਂ ਕਰਦਾ। ਸਵਾਲ ਉਤਪੰਨ ਹੁੰਦਾ ਵੀ ਮੇਰੀ ਤੇ ਪੂਰੀ ਕੀਤੀ ਨਹੀਂ, ਮੈਨੂੰ ਤੇ ਬੜਾ ਚਿਰ ਹੋ ਗਿਆ ਮੰਗਦੇ ਨੂੰ ਸਤਿਗੁਰੂ ਤੋਂ, ਮੇਰੀ ਤੇ ਕੋਈ ਬੇਨਤੀ ਸੁਣੀ ਨਹੀਂ ਦਾਤੇ ਨੇ। ਫਿਰ ਅਸੀਂ ਥੋੜ੍ਹਾ ਜਿਹਾ ਮਨ ਨਾਲ ਸੋਚ ਲਈਏ ਵੀ ਮਨਾ ਤੇਰੀ ਕਿਉਂ ਨਹੀਂ ਸੁਣੀ, ਗੁਰੂ 'ਚ ਤੇ ਕਮੀ ਨਹੀਂ ਹੈ ਭਾਈ। ਮਨ ਕਿਉ ਬੈਰਾਗ ਕਰੇਗਾ, ਸਤਿਗੁਰ ਮੇਰਾ ਪੂਰਾ, ਪੂਰਾ ਪ੍ਰਭ ਆਰਾਧਿਆ, ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ, ਪੂਰੇ ਕੇ ਗੁਣ ਗਾਓ। ਗੁਰੂ ਤੇ ਪੂਰਾ ਹੈ। ਫਿਰ ਇਹਦਾ ਮਤਲਬ ਚੂਕ ਕਿਹਦੇ 'ਚ ਹੈ? ਸਿੱਖਾਂ 'ਚ ਚੂਕ ਹੈ, ਮੰਗਣ ਵਾਲਿਆਂ 'ਚ ਚੂਕ ਹੈ, ਜਿਨ੍ਹਾਂ ਨੂੰ ਮੰਗਣਾ ਨਹੀਂ ਆਇਆ। ਮੰਗਣ ਵਾਲਿਆਂ 'ਚ ਚੂਕ ਹੋਈ। ਫਿਰ ਹੁਣ ਸਮਝੋ, ਸਤਿਗੁਰੂ ਜੀ ਕਹਿੰਦੇ ਸਿੱਖਾਂ ਨੂੰ ਸਿੱਖੀ ਦਾਨ। ਅਰਦਾਸ ਬੇਨਤੀ 'ਚ ਅਸੀਂ ਪੜ੍ਹਦੇ ਹਾਂ ਭਾਈ ਸਾਹਿਬ ਕਹਿੰਦੇ ਇੱਛਾ ਪੂਰੀਆਂ ਕਰਨ ਵਾਲਾ, ਪਰ ਜਿਹੜੀ ਚੀਜ਼ ਤੂੰ ਮੰਗੀ ਕੀ ਉਹ ਰੱਖ ਲਈ ਸਾਂਭ ਕੇ? ਅਰਦਾਸ ਅਸੀਂ ਕਰਾਉਂਦੇ ਹਾਂ ਨਾ ਭਾਈ ਜੀ ਨੂੰ ਵੀ ਮੇਰੀ ਆਹ ਮੰਗ ਹੈ ਜੀ, ਆਹ ਮੇਰੀ ਅਰਦਾਸ ਬੇਨਤੀ ਹੈ, ਕਰਿਓ ਅਰਦਾਸ ਬੇਨਤੀ ਅਕਾਲ ਪੁਰਖ ਦੇ ਅੱਗੇ। ਭਾਈ ਜੀ ਨੂੰ ਮਾਇਆ ਵੀ ਦਿੰਦੇ ਹਾਂ, ਕੜਾਹ ਪ੍ਰਸ਼ਾਦ ਵੀ ਕਰਾਉਂਦੇ ਹਾਂ ਵੀ ਸਾਡੀ ਆ ਬੇਨਤੀ ਕਰ ਦਿਓ। ਘਰੇ ਸਹਿਜ ਜਾਪ ਕਰਾ ਕੇ, ਅਖੰਡ ਜਾਪ ਕਰਾ ਕੇ, ਸੁਖਮਣੀ ਸਾਹਿਬ ਕਰਾ ਕੇ ਅਸੀਂ ਭਾਈ ਜੀ ਤੋਂ ਅਰਦਾਸ ਕਰਾਉਂਦੇ ਹਾਂ। ਹੁਣ ਫਿਰ ਉਹਨੂੰ ਧਿਆਨ ਨਾਲ ਕਿਉਂ ਨਹੀਂ ਸੁਣਦੇ ਭਾਈ? ਸਿੱਖੋ ਅਸੀਂ ਇੰਨੇ ਕਿਉਂ ਭਟਕ ਗਏ ਵੀ ਅਸੀਂ ਬੇਨਤੀ ਵੀ ਧਿਆਨ ਨਾਲ ਨਹੀਂ ਸੁਣ ਰਹੇ ਵੀ ਬਾਬਾ ਜੀ ਮੰਗ ਕੀ ਰਹੇ ਨੇ ਸਾਡੇ ਵਾਸਤੇ। ਭਾਈ ਜੀ ਕਹਿੰਦੇ ਸਤਿਗੁਰੂ ਜੀ ਬਖਸ਼ੋ ਸਿੱਖਾਂ ਨੂੰ ਸਿੱਖੀ ਦਾਨ। ਸਿੱਖੀ ਸਤਿਗੁਰੂ ਨੇ ਬਖਸ਼ਤੀ, ਕੀ ਅਸੀਂ ਰੱਖ ਲਈ ਫਿਰ ਸਾਂਭ ਕੇ? ਸਿੱਖੀ ਦੇ ਦਿੱਤੀ, ਅਸੀਂ ਰੱਖ ਲਈ ਸਾਂਭ ਕੇ। ਫਿਰ ਕਹਿੰਦੇ ਆ ਕੇਸ ਦਾਨ, ਸਤਿਗੁਰੂ ਕੇਸਾਂ ਦਾ ਦਾਨ ਰੋਜ਼ਾਨਾ ਦਿੰਦੇ, ਅਸੀਂ ਰੱਖ ਲਏ ਸਾਂਭ ਕੇ ਕੇਸ? ਜੇ ਰੱਖਣੇ ਹੀ ਨਹੀਂ ਫਿਰ ਮੰਗੇ ਕਿਉਂ ਨੇ? ਰਹਿਤ, ਕੀ ਅਸੀਂ ਰਹਿਤ ਰੱਖ ਰਹੇ ਹਾਂ? ਵਿਵੇਕ ਹੈ ਥੋੜਾ ਬਹੁਤ ਸਾਡੇ 'ਚ, ਵਿਸਾਹ ਹੈ, ਭਰੋਸਾ ਕਰਦੇ ਹਾਂ ਸਤਿਗੁਰੂ ਦੇ ਉੱਤੇ? ਕੀ ਅਸੀਂ ਦਾਨਾ ਸਿਰ ਦਾਨ ਦੇ 'ਚ ਵਿਸ਼ਵਾਸ ਰੱਖਦੇ ਹਾਂ ਵੀ ਨਾਮਦਾਨ ਹੀ ਸਭ ਤੋਂ ਵੱਡਾ ਦਾਨ ਹੈ? ਜੇ ਇਹਨਾਂ ਚੀਜ਼ਾਂ 'ਤੇ ਸਾਡਾ ਵਿਸ਼ਵਾਸ ਹੈ ਵੀ ਅਸੀਂ ਸਿੱਖੀ ਮੰਗੀ ਹੈ ਤੇ ਰੱਖਾਂਗੇ, ਕੇਸ ਮੰਗੇ ਹੈ ਤੇ ਰੱਖਾਂਗੇ, ਫਿਰ ਭਾਈ ਇਹ ਚੂਕਾਂ ਹੀ ਨੇ ਸਾਡੇ 'ਚ।
ਅਸੀਂ ਉੱਕ ਰਹੇ ਹਾਂ ਮੰਗਣ 'ਚ, ਗੁਰੂ ਦੇਣ ਵਾਲਾ ਨਹੀਂ ਉੱਕਦਾ ਹੈ। ਆਖੋ ਸਤਨਾਮ ਸ਼੍ਰੀ। ਗੁਰੂ ਦੇਣ ਵਾਸਤੇ ਹੈ, ਦਾਤਾਂ ਵੰਡਣ ਵਾਸਤੇ ਹੀ ਹੈ ਗੁਰੂ। ਦੱਦਾ ਦਾਤਾ ਏਕ ਹੈ, ਸਭ ਕੋ ਦੇਵਨਹਾਰ, ਦਿੰਦੇ ਤੋਟ ਨਾ ਆਵਈ, ਅਗਣਤ ਭਰੇ ਭੰਡਾਰ। ਉਹਦਾ ਤੇ ਭੰਡਾਰਾ ਐਸਾ ਵੀ ਉਹ ਕੋਈ ਗਿਣਤੀ ਵਾਲਾ ਨਹੀਂ ਹੈ, ਉਹ ਤੇ ਦਾਤਾਂ ਵੰਡ ਰਿਹਾ ਹੈ, ਪਰ ਦਾਤਾਂ ਪ੍ਰਾਪਤ ਕਰਨ ਵਾਲਿਆਂ ਨੂੰ ਨਹੀਂ ਪਤਾ ਵੀ ਕਿਵੇਂ ਮੰਗਣੀਆਂ ਨੇਗੀਆਂ, ਮੰਗਣਾ ਕੀ ਹੈ, ਕਿਵੇਂ ਮੰਗਣਾ ਹੈ ਸਤਿਗੁਰੂ ਤੋਂ। ਗੁਰੂ ਤੇ ਹੈ ਭਾਈ, ਗੁਰੂ ਰਾਮਦਾਸ ਮਹਾਰਾਜ ਪਾਤਸ਼ਾਹ ਦਾ ਇਹ ਸ਼ਬਦ ਹੈ ਧਨਾਸਰੀ ਰਾਗ ਦੇ ਅੰਦਰ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸੈ ਕਾਮ ਤੇ।